ਉਹਦੇ ਬਾਰੇ
ਨਹੀਂ।
ਪਤਾ ਨਹੀਂ ਹੈ ਜੀ। ਤੁਸੀਂ ਅਹਿਮਦਗੜ੍ਹ ਦੇ ਰਹਿਣ ਵਾਲੇ ਹੋ?
ਹਾਂ ਹਾਂ।
ਤਾਂ ਤੁਹਾਡੇ ਯਾਰ ਦੋਸਤ ਨੇ ਕਿਸੇ ਨੇ ਦੱਸਿਆ ਨਾ ਤੁਹਾਨੂੰ, ਰਿਸ਼ਤੇਦਾਰ ਨੇ, ਵੀ ਆਪਣੇ ਅਹਿਮਦਗੜ੍ਹ ਐਕਸੀਡੈਂਟ ਹੋ ਗਿਆ ਬਹੁਤ ਵੱਡਾ?
ਨਹੀਂ ਦੱਸਿਆ ਨਹੀਂ ਹੈਗਾ ਜੀ।
ਅ, ਇੱਥੇ ਮੈਂ ਦੱਸ ਦਿੰਦਾ ਤੁਹਾਨੂੰ, ਨਹਿਰ ਦੇ ਵਿੱਚ ਇੱਕ ਟੈਂਪ ਛੋਟਾ ਹਾਥੀ ਗਿਰ ਗਿਆ ਸ਼ਰਧਾਲੂਆਂ ਨਾਲ ਭਰਿਆ ਹੋਇਆ।
ਹਾਂ। ਅੱਛਾ।
ਉਹਦੇ ਵਿੱਚ ਤੀਹ ਬੱਤੀ ਜਣੇ ਸਵਾਰ ਸੀਗੇ, ਜਾਣੀ ਸ਼ਰਧਾਲੂ।
ਠੀਕ।
ਰਾਤ ਨੂੰ ਸਾਢੇ ਨੌ ਦਸ ਵਜੇ ਤਕਰੀਬਨ ਡਿੱਗਿਆ ਸੀ ਤੇ ਉਹਦੇ ਚੋਂ ਦਸ ਮੌਤਾਂ ਹੋ ਗਈਆਂ।
ਹਾਂ। ਠੀਕ।
ਹਾਂਜੀ, ਤੇ ਕਿੰਨਾ ਵੱਡਾ ਨੁਕਸਾਨ ਸਮਝਦੇ ਹੋ ਜੀ ਇਹ?
ਇਹ ਕਾਫੀ ਬੜਾ ਸਮਝਿਆ ਜੀ।
ਬਹੁਤ ਵੱਡਾ ਨੁਕਸਾਨ ਹੋ ਗਿਆ ਨਾ ਜੀ।
ਹਾਂ ਜੀ ਹਾਂ।
ਬੱਚੇ ਵੀ ਸੀ ਉਹਨਾਂ ਦੇ ਵਿੱਚ, ਜਵਾਨ ਵੀ ਸੀਗੇ, ਬਜ਼ੁਰਗ ਵੀ ਸੀਗੇ।
ਹਾਂ ਜੀ ਹਾਂ।
ਤੇ
ਇਹਦਾ ਬਸ ਇਹਦਾ ਇਹਦਾ ਜਿਹੜੇ ਜਾਂਦੇ ਆ ਯਾਤਰੇ ਤੇ, ਗਲਤ ਹੈਗਾ ਇਹ।
ਅਹ ਕੁਝ ਲੋਕ ਉੱਥੇ ਯਾਤਰਾ ਤੇ ਫਿਰ ਜਾ ਕੇ ਖਰਾਬੀ ਵੀ ਕਰਦੇ ਹੋਣਗੇ ਜੀ, ਤੁਸੀਂ ਦੇਖੇ ਹੋਣਗੇ ਜੀ ਉਹ।
ਹਾਂ, ਖਰਾਬੀ ਕਰਦੇ, ਖਰਾਬੀ ਕਰਦੇ ਆ।
ਅਹ ਉਹਦੇ ਬਾਰੇ ਦੱਸਿਓ ਮਾੜਾ ਜਿਹਾ, ਕੀ ਖਰਾਬੀ ਕਰਦੇ ਨੇ ਜੀ?
ਇਹਦਾ ਘੱਟੀ ਜਾਣਦੇ, ਪਰ ਜਨਾਨੀਆਂ ਕੋਲ ਵੱਧ ਵੱਧ ਫਿਰ ਉਹ ਤਾੜੀ ਵਾਲਿਆਂ ਕੋਲੇ, ਉਹ ਤਾੜੀ ਵਾਲੇ ਵੀ ਵੱਧ ਰਹਿੰਦੇ ਆ, ਨਾਲ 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 ਤੁਰੇ ਰਹਿੰਦੇ ਬਸ।
ਅੱਛਾ ਜੀ, ਅੱਛਾ ਜੀ।
ਹਾਂ।
ਅਹ ਹੋਰ ਕੀ ਖਰਾਬੀ ਕਰਦੇ ਨੇ ਜੀ ਜਿਹੜੇ ਕਈ ਵਿੱਚ ਸ਼ਰਧਾਲੂ ਜਾਂਦੇ ਨੇ ਜੀ?
ਸੁੱਕਾ ਪੀਂਦੇ ਆ।
ਅੱਛਾ ਜੀ,
ਹਾਂ, ਸੁੱਕਾ ਘੋਟੇ, ਘੋਟੇ ਦਾ ਵੱਧ ਚੱਲਦੇ ਹਲੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਹਾਂ, ਘੋਟੇ ਦਾ ਭੈਣ ਦਾ ਯਾਰ ਕਮਲੇ ਕਰ ਦਿੰਦੇ ਆ।
ਅੱਛਾ ਜੀ, ਠੀਕ,
ਇਹੀ ਪੀਂਦੇ ਨੇ, ਕਹਿੰਦਾ ਇਹੀ ਤਾਂ ਬਹੁਤ ਚੱਲਦਾ ਇਹ ਤਾਂ।
ਅੱਛਾ ਜੀ।
ਹਾਂ,
ਇਹ ਫਿਰ ਕਿੰਨਾ ਕੁ ਨੁਕਸਾਨਦੇਹ ਸਮਝਦੇ ਹੋ ਤੁਸੀਂ?
ਇਹ ਤਾਂ ਬਹੁਤ ਜ਼ਿਆਦਾ ਸਮਝਦੇ ਆ ਜੀ।
ਅੱਛਾ ਜੀ।
ਹਾਂ,
ਕੀ ਫਿਰ ਇਹਦਾ ਹੱਲ ਕੀ ਹੋਣਾ ਚਾਹੀਦਾ ਜੀ?
ਅੱਛਾ ਜੀ, ਹੁਣ ਕੀ ਕਰਨਾ
ਹਾਂਜੀ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ ਸਮਾਜ ਵਾਸਤੇ?
ਹੈ?
ਕੋਈ ਸਮਾਜ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ, ਕੋਈ ਮੈਸੇਜ?
ਨਹੀਂ ਨਹੀਂ ਨਹੀਂ।
ਇਹ ਤਾਂ ਆਹ ਜਿਹੜੀ ਜਿਹੜੀ ਗੱਡੀ ਵਿੱਚ ਗਿਰੀ ਸੀ ਨਹਿਰ ਦੇ, ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਜੀ, ਇਹਦੇ ਬਾਰੇ ਤਾਂ ਨਹੀਂ ਪਤਾ ਹੈਗਾ ਜੀ।
ਤੇ ਇਹ ਤਾਂ ਕਹੋਗੇ ਹੀ ਵੀ ਸਰਕਾਰ ਨੂੰ ਵੀ ਉਹਨਾਂ ਦੀ ਮਦਦ ਕੀਤੀ ਜਾਵੇ ਜਿਹੜੇ ਸ਼ਰਧਾਲੂ ਵਿਚਾਰੇ ਮਰ ਗਏ ਉਹਦੇ ਵਿੱਚ ਗਿਰ ਕੇ।
ਹਾਂ ਹਾਂ, ਕੋਈ ਕੋਈ ਤੇ ਟੱਕਰ ਲੈ ਕੇ ਕਹਿ ਦਾਂਗੇ ਭਾਈ।
ਤੇ ਹਾਂ, ਹੁਣੇ ਕਹਿ ਦਿਓ ਜੀ ਕੈਮਰੇ ਤੇ, ਕਹਿ ਦਿਓ ਕੈਮਰੇ ਤੇ ਹੁਣੇ ਵੀ ਸਰਕਾਰ ਨੂੰ ਬੇਨਤੀ ਹੈ ਜੀ।
ਹਾਂ, ਸਰਕਾਰ ਨੂੰ ਬੇਨਤੀ ਆ, ਇਹ ਜਿਹੜੇ ਲੁਗੜੇ ਡਿੱਗੇ ਆ,
ਹਾਂਜੀ, ਵੀ ਉਹਨਾਂ ਦੀ ਜੇ ਹੋ ਸਕੇ ਤਾਂ ਮਦਦ ਕਰੋ।
ਹਾਂ, ਮਦਦ ਕਰ ਕਰਨੀ ਪੈਣੀ ਆ।
ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ, ਬਹੁਤ ਮਿਹਰਬਾਨੀ।
ਠੀਕ ਹੈ।
ਲਿਆਓ, ਚਲੋ ਜੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।